ਆ ਬਾਈ।
ਸੈੱਟ ਆ ਕਹਾਣੀ।
ਸਭ ਤੋਂ ਵੱਡੀ ਗੱਲ ਤਾਂ ਬਈ ਇਹੀ ਹੈ, ਕੰਮ ਕਈ ਜਿਹੜੇ ਬੰਦੇ ਕਿਸੇ ਕੰਮ 'ਚ ਫੇਲ ਹੋ ਜਾਂਦੇ ਨਾ, ਉਹ ਕੰਮ ਨੂੰ ਨਿੰਦਣ ਲੱਗ ਜਾਂਦੇ ਆ।
ਉਹ ਤਾਂ ਪਹਿਲੀ ਗੱਲ ਹੁੰਦੀ ਆ।
ਕੰਮ ਕਦੇ ਵੀ ਫੇਲ ਨਹੀਂ ਹੁੰਦਾ ਬਾਈ।
ਨਹੀਂ ਹੁੰਦਾ।
ਬੰਦਾ ਫੇਲ ਹੁੰਦਾ।
ਬੰਦਾ ਫੇਲ ਹੁੰਦਾ ਹੈਗਾ।
ਬਸ ਕੋਈ ਵੀ ਕੰਮ, ਉਸੇ ਉਸੇ ਕੰਮ 'ਚ ਕਾਮਯਾਬ ਕਿਵੇਂ ਹੋਏ ਬੈਠੇ ਆ ਲੋਕ।
ਕਈ ਗਾਈਆਂ ਦੇ ਵੇਖ, ਗਾਈਆਂ 'ਚੋਂ ਫੇਲ ਹੋਏ ਬੈਠੇ ਆ।
ਹਾਂ।
ਕਈ ਬੱਕਰੀਆਂ 'ਚੋਂ ਫੇਲ ਹੋਏ ਬੈਠੇ ਆ।
ਹੋਏ ਬੈਠੇ।
ਕਈ ਬਿਜ਼ਨਸਮੈਨ ਬਣ ਕੇ ਬਿਜ਼ਨਸ 'ਚੋਂ ਫੇਲ ਹੋਏ ਬੈਠੇ ਨੇ। ਕਈ ਖੇਤੀ 'ਚੋਂ ਫੇਲ ਹੋਏ ਬੈਠੇ, ਕਈ ਖੇਤੀ 'ਚ ਸਰਦਾਰ ਨੇ।
ਕਾਮਯਾਬ ਬਹੁਤ ਨੇ ਬਾਈ।
ਆ ਵੀ ਗੱਲ ਆਪਣੀ ਸੋਚ ਤੇ ਡਿਪੈਂਡ ਕਰਦੀ ਹੈ ਵੀ ਆਪਾਂ ਕੰਮ ਨੂੰ ਕਿਸ ਸਿਰੇ ਲੈ ਕੇ ਜਾ ਰਹੇ ਹਾਂ ਨਾ। ਇਹ ਆ ਬਾਈ ਕੁਲਦੀਪ, ਪਿੰਡ ਚਰਨਾਲ ਥਲ, ਟਵਾਣਾ ਫਾਰਮ ਵਾਲਾ, ਜਿਹਨੇ ਸੜਕਾਂ ਤੇ ਬਹਿ ਬਹਿ ਆਂਡੇ ਵੇਚੇ ਨੇ।
ਵੇਚੇ ਆ।
ਫੇਰ ਇਹਨੇ ਬਰਾਂਡੇ 'ਚੋਂ ਫਾਰਮ ਪਾਇਆ ਤੇ ਹੁਣ ਕਹਿੰਦਾ ਵੀ ਇੱਥੋਂ
ਬਾਣ 'ਚ ਵੀਰੇ ਵੱਡਾ ਫਾਰਮ ਪਾਵਾਂ।
ਉੱਥੋਂ ਬਰਾਂਡਾ, ਬਰਾਂਡੇ 'ਚੋਂ ਆ ਆ ਗਿਆ।
ਹਾਂ, ਇਹ 'ਚੋਂ ਉਹ ਕੱਢਣਾ ਵੱਡਾ।
ਇਹ 'ਚੋਂ ਬਾਣ 'ਚ ਆਉਣਾ।
ਇਹ 'ਚ ਬੱਕਰੀਆਂ।
ਦੇਖੀ ਜਾਂਦੀ ਹੈ। ਇਹ ਕਮਿੰਗ ਸੂਨ ਰਹਿ ਗਿਆ।
ਹਾਂ।
ਇਹ ਕਮਿੰਗ ਸੂਨ ਵੀਡੀਓ ਆਊਗੀ। ਰੱਬ ਸੁੱਖ ਰੱਖੇ, ਜਵਾਨ ਸੁਲੱਖਣੀ ਕਰੇ ਭਰਾ ਦੀ। ਠੀਕ ਹੈ, ਕਿਉਂਕਿ ਬਾਈ ਜਿਹੜਾ ਅੱਜ ਦੀ ਘੜੀ ਇੱਥੇ ਇੰਡੀਆ 'ਚ, ਪੰਜਾਬ 'ਚ ਅਣਵੈਲਾ ਬੰਦਾ ਹੈਗਾ, ਉਹਦੇ ਲਈ ਕੰਮ ਦੀ ਘਾਟ ਹੀ ਹੈ ਨਹੀਂ ਗੀ।
ਬਿਲਕੁਲ।
ਸ਼ੁਕਰਪੁਣੇ 'ਚੋਂ ਬਚਿਆ ਹੋਇਆ, ਮੋੜ ਧੇਲਿਆਂ 'ਚੋਂ ਬਚਿਆ ਹੋਇਆ ਹੈਗਾ, ਲੋਫਰਪੁਣੇ ਤੋਂ ਬਚਿਆ ਹੋਇਆ ਹੈਗਾ। ਕਰ ਕਰ ਛੱਡੇ ਨੇ, ਬਥੇਰੇ ਕਰ ਕਰ ਛੱਡੇ ਨੇ, ਪਰ ਜਿੱਦੇ ਦੇ ਛੱਡੇ ਆ ਉਹਦੇ ਦੇ ਕਾਮਯਾਬੀ ਹੈਗੀ ਆ। ਗੱਲ ਆਹੀ ਆ।
ਬਹੁਤ।
ਤੇ ਆਉਣ ਵਾਲੇ ਟਾਈਮ 'ਚ ਬਾਈ ਬੱਚੇ ਪੈਣਗੇ। ਟਵਾਣਾ ਫਾਰਮ ਬਾਈ ਦਾ ਪੇਜ ਹੈ। ਜੇ ਮੁਰਗੇ ਵਾਲੇ ਮਸਲੇ 'ਚ ਮੇਰੇ ਵਾਲਾ ਕੰਮ ਹੀ ਆ ਭਰਾ ਦਾ, ਜੇ ਕੋਈ ਜਾਣਕਾਰੀ ਲੈਣੀ ਆ, ਫੀਸ ਤਾਂ ਨਹੀਂ ਲੈਂਦਾ ਕੋਈ?
ਨਹੀਂ, ਕੋਈ ਫੀਸ ਨਹੀਂ ਵੀਰੇ।
ਜਮਾ ਫਰੀ ਆ।
ਆ ਜਾਣਾ ਇੱਥੇ, ਸਿੱਖ ਜਾਣਾ ਆ ਕੇ।
ਇੱਥੇ ਵੀ ਆ ਕੇ ਸਿੱਖ ਲਓਗੇ, ਵੇਖ ਜਿਓ, ਗੇੜਾ ਮਾਰ ਜਿਓ।
ਆ ਜਾਣਾ।
ਕਿਉਂਕਿ ਛੇਤੀ ਅਪ੍ਰੈਲ, ਛੇਤੀ ਮਹੀਨੇ ਵਾਂਗੂ ਪਿਆ ਮੈਨੂੰ ਲੱਗਦਾ।
ਅਪ੍ਰੈਲ 'ਚ ਪੈ ਸਕਦਾ ਵੀਰੇ, ਮਈ 'ਚ ਵੀ ਪੈ ਸਕਦਾ, ਜੇ ਕੋਸ਼ਿਸ਼ ਕਰੂ ਬੰਦਾ ਮਈ 'ਚ ਵੀ ਪਾਲ ਸਕਦਾ।
ਜਿਹਨੇ ਅਪ੍ਰੈਲ ਮਈ ਚ ਗਾਂਹ ਬੱਚੇ ਪਾਉਣੇ ਆ, ਮੁਰਗੀਆਂ ਦਾ ਕੰਮ ਸਟਾਰਟ ਕਰਨਾ ਹੈ 200, 400, 500 ਵਾਲਾ, ਠੀਕ ਆ, ਇੱਥੇ ਆ ਜਾਓ।
ਬੱਚਾ ਵੀ ਹੁੰਦਾ ਆਪਣੇ ਕੋਲੇ।
ਹਾਂ, ਬੱਚਾ ਵੀ ਹੁੰਦਾ, ਫਿਰ ਤਾਂ ਸਾਰਾ ਕੁਝ ਹੀ ਮਿਲਣਾ।
ਹਾਂ।
ਚਲੋ ਠੀਕ ਹੈ, ਜੇ ਕਿਸੇ ਪਾਸੋਂ ਭਾਈ ਦਵਾਊਗਾ ਤਾਂ ਕੋਈ ਆਪਦਾ ਜਿਹੜੇ 4 ਰੁਪਏ ਬਣਦੇ ਆ ਲਊ, ਪਰ ਗੱਲ ਇਹ ਆ ਵੀ ਤੁਹਾਨੂੰ ਚੰਗੀ ਚੀਜ਼ ਮਿਲ ਜੇ।
ਚੰਗੀ ਦੀ ਵੀਰੇ ਜ਼ਿੰਮੇਵਾਰੀ ਹੋਊਗੀ ਹਾਂ।
ਹਾਂ, ਚੰਗੀ ਮਿਲ ਜੇ। ਇਹ 'ਚ ਕੀ ਕੀ ਵੈਰਾਈਟੀਆਂ ਹੁੰਦੀਆਂ ਆਪਣੇ ਕੋਲ ਹੁਣ?
ਆਪਣੇ ਕੋਲੇ RIR ਤੇ ਬਲੈਕ ਆਸਟਰਲੌਪ ਦੋ ਹੀ ਨਸਲਾਂ ਤੇ ਕੰਮ ਕਰਦੇ ਵੀਰੇ, ਦੋਨੇ ਆਂਡੇ ਵਾਲੇ ਬਰੀਡਾਂ ਨੇ।
ਨਹੀਂ, ਕਾਮਯਾਬ ਕਿਹੜੀ ਆ?
ਦੋਨੇ ਹੀ ਕਾਮਯਾਬ ਆ ਵੀਰੇ, ਸੇਮ ਟੂ ਸੇਮ, ਸਿਰਫ ਆਪਦੇ ਬਰੀਡ।
ਜਿਹੜੀ ਆ ਤੂੰ ਬਲੈਕ ਆਸਟਰੋਲੋਜੀ ਕਹਿੰਦਾ, ਇਹ 'ਚ ਵਜਨ ਕਿੰਨਾ ਪੈ ਜਾਂਦਾ?
ਇਹ ਚ ਮੁਰਗਾ ਵੀਰੇ 2.25 ਕਿਲੋ ਐਂਡ ਵੱਧ ਤੋਂ ਵੱਧ 2.5 ਕਿਲੋ।
ਆਰ ਆਈ ਫਿਰ ਇੰਨਾ ਹੀ ਹੁੰਦਾ।
ਹਾਂ, ਸੇਮ ਹੈ। ਆਂਡਾ ਦੇਣ ਦੀ ਪ੍ਰੋਡਕਸ਼ਨ ਦੀ ਵੀ ਕਪੈਸਿਟੀ ਇਹਨਾਂ ਸੇਮ ਆ ਦੋਨਾਂ ਦੀ, ਉਨੇ ਕੁ ਹੀ ਆਂਡੇ ਦਿੰਦੇ ਆ ਦੋਨੇ।
ਸੇਮ ਹੀ ਆ। ਫਿਰ ਇੱਕ ਦੀ ਥਾਂ ਦੋ ਕਿਉਂ?
ਨਸਲ ਦਾ ਫਰਕ ਹੈ, ਕਈ ਏਰੀਏ 'ਚ ਬਲੈਕ ਜ਼ਿਆਦਾ ਲੈਂਦੇ ਆ, ਪਸੰਦ ਕਰਦੇ ਸੋਹਣਾ।
ਮੁਰਗੀ, ਮੁਰਗੀ, ਮੁਰਗੀ।
RIR ਨਾਲੋਂ ਬਲੈਕ ਸੋਹਣਾ ਬਾਹਲਾ ਲੱਗਦਾ ਜ਼ਿਆਦੇ।
ਠੀਕ ਆ। ਵੀ ਅੱਛਾ, ਮੁਰਗਾ ਹੀ ਬਲੈਕ ਹੁੰਦਾ ਸਾਰਾ, ਮੁਰਗੀ ਬਲੈਕ ਹੁੰਦੀ ਹੈ।
ਮੁਰਗੀ ਬਲੈਕ, ਮੁਰਗਾ ਵੀ ਬਲੈਕ ਜਮਾ।
ਠੀਕ। ਤੇ ਉਹ ਕੜਕਨਾਥ ਵਾਂਗੂ ਹੁੰਦਾ?
ਹਾਂ ਬਸ।
ਕੜਕਨਾਥ ਅਲੱਗ ਹੋਣਾ।
ਕੜਕਨਾਥ ਦੀ ਕਲੰਗੀ ਵੀ ਕਾਲੀ ਹੁੰਦੀ ਹੈ, ਇਹਦੀ ਕਲੰਗੀ ਲਾਲ ਹੁੰਦੀ ਹੈ ਜਮਾਂ, ਬਾਕੀ ਸਾਰਾ ਬਲੈਕ ਹੁੰਦਾ ਟੋਟਲ ਇਹ।
ਹਾਂ।
RIR red ਹੁੰਦਾ ਬਸ ਸਾਰਾ।
ਆਹ ਸੋਚਣ ਸ਼ਕਤੀ ਹੁੰਦੀ ਹੈ। ਜੇ ਹੁਣ ਆਪਾਂ ਗੱਲ ਮੈਂ ਕਹਿਤੀ ਨਾ ਜਿਵੇਂ ਵੀ RIR ਜਾਂ ਤੇਰਾ ਬਲੈਕ ਆਸਟ੍ਰੇਲੀਆ, ਵੀ ਦੋਨੇ ਸੇਮ ਨੇ, ਪਰ ਇਹਨੇ ਵੇਚਣ ਤੱਕ ਸੋਚਿਆ ਵੀ ਉੱਥੇ ਬਲੈਕ ਵਿਕਣਾ, ਇੱਥੇ ਸਾਡਾ ਲਾਲ ਵੀ ਵਿਕ ਜਾਣਾ ਗਾ। ਵਧੀਆ ਕੰਮ ਆ ਬਾਈ, ਕੋਈ ਮਰਜ਼ੀ ਕੰਮ ਹੈ, ਜ਼ਰੂਰੀ ਨਹੀਂ ਹੁਣ ਜੇ ਮੈਂ ਬੱਕਰੀਆਂ ਵਾਲਿਆਂ ਨੂੰ ਕਹਿੰਦਾ ਬੱਕਰੀਆਂ ਦਾ ਕਰੋ, ਇਧਰ ਮੁਰਗਿਆਂ ਵਾਲਾ ਵੀ ਹੈਗਾ ਭਾਈ। ਇਹ ਵੀ ਆਪਣੇ ਭਰਾ, ਇਹਨਾਂ ਦੇ ਸਿਰ ਤੋਂ ਆਪਣੇ ਪੇਜ ਬਣੇ, ਆਪਾਂ ਚੱਲੇ ਆਉਂਦੇ ਆ। ਅੱਜ ਇਹਨਾਂ ਕੋਲੇ ਆ ਕੇ ਖੜ ਗਏ, ਬੰਦੇ ਨਾਲ ਬੰਦਾ ਜੁੜ ਕੇ ਚੱਲੂਗਾ ਤਾਂ ਸਾਰਾ ਕੁਝ ਹੀ ਹੋਈ ਜਾਂਦਾ। ਤੇ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਬਾਈ।
Thank you ਬਾਈ।
ਧੰਨਵਾਦ ਮਾਂ।
ਧੰਨਵਾਦ ਬਾਈ ਸਾਰਿਆਂ।
ਜਿਉਂਦੇ ਵਸਦੇ ਰਹੋ, ਮਿਲਦੇ ਆ ਬਾਈ।